ਵੀਡੀਓ ਨੂੰ ਸ਼ੇਅਰ ਕਰਦਾ ਜੀ। ਅੱਜ ਨਾ ਤੁਹਾਨੂੰ ਇੱਕ ਹੀ ਛੱਤ ਥੱਲੇ ਸਾਰੀ tractor ਦੀ modification ਅਸੈਸਰੀ ਵਿਖਾਣੀ, ਇੱਕ ਹੀ ਛੱਤ ਥੱਲੇ। ਨਾ ਤੁਹਾਨੂੰ ਵੇਟ ਪਾਸੇ ਲੈਣ ਜਾਣੇ ਪੈਣੇ, ਨਾ ਛਤਰੀ, ਨਾ ਕੋਈ LED, ਨਾ ਕੋਈ ਸਟੀਅਰਿੰਗ, ਸਾਰਾ ਕੁਝ ਇੱਕ ਹੀ ਦੁਕਾਨ ਦੇ ਅੰਦਰ ਮਿਲੇਗਾ। ਤੇ ਵੀਰ ਨਾਲ ਕਰਦੇ ਹਾਂ ਗੱਲਬਾਤ। ਹੋਰ ਕੀ ਹਾਲ ਹੈ ਵੀਰੇ?
ਬਹੁਤ ਵਧੀਆ ਮਹਾਰਾਜ।
ਤੇ ਪਹਿਲਾਂ ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜਿੱਥੇ ਆਪਾਂ ਖੜੇ।
ਮੇਨ ਆਪਣਾ ਸ਼ਾਪ ਦਾ ਨਾਮ ਰਹੂਗਾ ਜੀ Chopra tractor accessories, Tohana, near Chandigarh road, near Neelam hotel, Tohana.
ਹਾਂਜੀ, ਠੀਕ ਹੈ ਜੀ। ਤੇ ਹੁਣ ਆਪਾਂ ਨੂੰ ਅਸੈਸਰੀ ਦੱਸੋ ਜੀ, ਆਪਣੇ ਸਾਰੀ ਮਿਲ ਜੇਗੀ ਟੋਟਲ ਜਿੰਨੀ tractor ਨੂੰ ਲੱਗਦੀ ਹੈ।
Tractor ਦੀ ਟੋਟਲ ਤੁਸੀਂ ਇਹ ਲਾ ਲਓ, ਜਿਵੇਂ ਏਜੰਸੀ ਤੋਂ tractor ਨਿਕਲਦਾ, ਛਤਰੀ, bumper, hook, driver, extra modification, horn, ਲਾਈਟਾਂ, ਮਤਲਬ A to Z proper accessory ਆਪਣੇ ਕੋਲ ਅਵੇਲੇਬਲ ਹੁੰਦੀ ਹੈ tractor ਦੀ।
ਹਾਂਜੀ। ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਹੁਣ ਆਪਾਂ ਸ਼ੁਰੂ ਕਰੀਏ ਵੀਰੇ, ਪਹਿਲਾਂ ਵੇਟ ਤੋਂ ਸ਼ੁਰੂ ਕਰ ਲਈਏ ਹਨਾ।
ਹਾਂ, ਇਧਰਲੇ ਪਾਸੇ ਜੇ ਆਪਾਂ ਵੇਟਾਂ ਦੀ ਗੱਲ ਕਰੀਏ, ਜਦੋਂ ਸੁਪਰ ਸੀਟਰ ਦਾ ਸੀਜ਼ਨ ਆਉਂਦਾ, ਮੇਨ ਵੇਟਾਂ ਦੀ ਨੀਡ ਆਪਾਂ ਲੋੜ ਉਦੋਂ ਪੈਂਦੀ ਹੈ।
ਵੇਟ। ਹਾਂਜੀ। ਹਾਂਜੀ,
ਹਰ tractor ਦਾ ਓਰੀਜਨਲ ਕਹੋਗੇ ਓਰੀਜਨਲ weight available ਹੋਊਗਾ, ਦੇਸੀ ਕਹੋਗੇ ਦੇਸੀ ਅਵੇਲੇਬਲ ਹੋਊਗਾ।
ਠੀਕ ਹੈ ਜੀ, ਦੋਨੇ ਮਿਲ ਜਾਣਗੇ।
ਹਾਂ, ਤੁਸੀਂ ਇੱਥੇ ਹੁਣ ਦੇਖ ਸਕਦੇ ਹੋ, ਸਵਰਾਜ ਦੀ ਓਰੀਜਨਲ ਪਲੇਟ ਹੈ ਜੀ ਇਹ, ਮੋਹਾਲੀ ਮੇਡ।
ਓਰੀਜਨਲ ਪਲੇਟ ਹੈ। ਤੇ ਇਹ ਕਿਹੜੇ ਕਿਹੜੇ tractor ਦਾ ਜਿਹੜਾ weight ਮਿਲ ਜਾਏਗਾ?
ਸਾਰੇ ਟਰੈਕਟਰਾਂ ਦਾ।
ਸਾਰਿਆਂ ਦਾ
ਤੁਸੀਂ ਬੈਕ ਦੇ ਲੈਣੇ ਨੇ ਬੈਕ ਤੇ ਮਿਲ ਜਾਣਗੇ, ਫਰੰਟ ਦੇ ਲੈਣੇ ਨੇ ਫਰੰਟ ਤੇ ਮਿਲ ਜਾਣਗੇ।
ਫਰੰਟ ਤੇ ਮਿਲ ਜਾਣਗੇ।
ਹਾਂਜੀ।
ਤੇ ਹੁੱਕਾਂ ਪਈਆਂ ਵੀਰੇ ਅਗਲੇ ਸਾਈਡ, ਹੁੱਕਾਂ ਮੈਨੂੰ ਲੱਗਦਾ ਹਰ ਇੱਕ tractor ਦੀ ਇੱਥੇ ਦੇਖ ਹੀ ਰਹੀ ਲੱਗ।
ਹੁੱਕਾਂ ਸਾਰੇ tractor ਦੇ, ਜੇ ਹੌਲੀ ਲੈਣੀ ਹੌਲੀ ਮਿਲ ਜੂਗੀ, ਭਾਰੀ ਲੈਣੀ ਹੈ ਭਾਰੀ ਮਿਲ ਜੂਗੀ।
ਅੱਛਾ, ਜਿਵੇਂ ਆਹ ਹੈਵੀ, ਇਹ ਕਿਸ ਚ ਕੰਮ ਚ ਆਉਂਦੀ ਹੈ ਜੀ?
ਹਾਂ, ਕੰਮ ਤਾਂ ਦੇਖੋ ਜੀ, ਹੁਣ ਕਿਵੇਂ ਬੱਠੇ ਦਾ ਕੰਮ ਲੈਂਦੇ ਕੋਈ, ਸ਼ੈਲਰ ਦੀ ਭੂੰਗ ਦੀ ਟਰਾਲੀ ਪਿੱਛੇ ਜੋੜਦਾ ਹੈ, ਉਹਨਾਂ ਨੂੰ ਹੈਵੀ ਹੁੱਕ ਲੋੜ ਦੀ ਪੈਂਦੀ ਹੈ।
ਅੱਛਾ ਜੀ। ਹੂੰ ਹੂੰ। ਠੀਕ ਹੈ ਜੀ।
ਹੁਣ ਇਹ ਜਿਵੇਂ ਆਪਾਂ ਹੁੱਕਾਂ ਦੀ ਗੱਲ ਕਰੀਏ, ਸਾਡੀ ਮੇਨ ਤਾਂ ਸਪੋਜ਼ ਕਰੋ ਹੁੱਕਾਂ ਰਹਿਣਗੀਆਂ ਪਿਓਰ ਮਿਗ ਵੈਲਡਿੰਗ 'ਚ, ਪਿਓਰ ਮਿਗ ਵੈਲਡਿੰਗ ਰਹੂਗੀ, ਅਸੀਂ ਰਾਡ ਵੈਲਡਿੰਗ ਯੂਜ਼ ਨਹੀਂ ਕਰਦੇ।
ਹਾਂਜੀ, ਪਿਓਰ ਮਿਗ ਵੈਲਡਿੰਗ ਰਹਿਣ। ਠੀਕ ਹੈ।
ਉਹਦਾ ਰਿਜ਼ਲਟ ਬਹੁਤ ਵਧੀਆ ਹੁੰਦਾ, ਤੁਸੀਂ ਭਾਵੇਂ ਜੋ ਮਰਜ਼ੀ ਜੋੜ ਲਿਓ ਪਿੱਛੇ, ਹੁੱਕ ਜਵਾਬ ਨਹੀਂ ਦਿੰਦੀ, ਹੁੱਕ ਪਾਟਦੀ ਨਹੀਂ ਹੈ, ਸੌਖੀ ਨਹੀਂ ਪਾਟਦੀ।
ਠੀਕ, ਠੀਕ ਹੈ।
ਸੋਨਾਲੀਕਾ, Swaraj, John Deere, farm track, ਕੋਈ ਆਇਸ਼ਰ 551, 557, ਸਾਰੇ ਟਰੈਕਟਰਾਂ ਦੀ ਸੀਟਾਂ ਤੁਹਾਨੂੰ ਅਵੇਲੇਬਲ ਮਿਲਣਗੀਆਂ।
ਹਾਂਜੀ, ਠੀਕ ਹੈ ਜੀ। ਤੇ ਉਸ ਤੋਂ ਅਗਲੀ ਸਾਈਡ ਵੀਰੇ ਵੇਖ ਰਹੇ ਹਾਂ ਆਪਾਂ ਘੋੜਾ ਬੈਂਪਰ ਜਾਂ ਪਲੇਟ ਵਾਲਾ ਬੈਂਪਰ ਵੀ ਕਹਿ ਦਿੰਦੇ ਇਹਨੂੰ।
ਅੱਜ ਦੀ ਤਰੀਕ 'ਚ ਦੇਖੋ ਜੀ, ਘੋੜਾ ਬੰਪਰ ਸਭ ਤੋਂ ਮੋਸਟ ਡਿਮਾਂਡਿੰਗ ਆਈਟਮ ਆ ਰਹੀ ਹੈ।
ਹਾਂਜੀ।
ਤੇ ਜਿਵੇਂ ਹੁਣ ਆਪਾਂ ਕਹਿ ਸਕਦੇ ਹਾਂ ਕਿ ਅੱਗੇ ਤੂੜੀ ਦਾ ਸੀਜ਼ਨ ਆ ਗਿਆ, ਤੇ ਇਸ ਕਰਕੇ ਲੋਕਾਂ ਨੂੰ ਡੀਜ਼ਲ ਟੈਂਕੀ ਦੀ ਲੋੜ ਪੈਂਦੀ ਹੈ ਘੋੜੇ ਬੰਪਰ 'ਚ।
ਘੋੜੇ ਬੈਂਪਰ 'ਚ।
ਘੋੜਾ ਬੰਪਰ 'ਚ ਅੱਜ ਦੀ ਡੇਟ 'ਚ ਜ਼ਿਮੀਂਦਾਰ ਕਹਿ ਰਹੇ ਕਿ ਸਾਨੂੰ ਇਹ 'ਚ ਟੈਂਕੀ ਦਿਓ।
ਠੀਕ ਹੈ ਜੀ।
ਸਾਰੇ ਟਰੈਕਟਰਾਂ ਦੀ ਤੁਹਾਨੂੰ ਇਹ 'ਚ ਟੈਂਕੀ ਵੀ ਅਵੇਲੇਬਲ ਮਿਲੂਗੀ।
ਠੀਕ ਹੈ।
ਕੋਈ ਭਰਾ ਕਹਿਣਾ ਚਾਹੁੰਦਾ ਸਿੰਪਲ ਬੰਪਰ ਚਾਹੀਦਾ ਹੈ, ਕਿਸੇ ਨੂੰ ਛੋਟੀ ਲੈਂਥ ਦਾ ਚਾਹੀਦਾ, ਕਿਸੇ ਨੂੰ ਵੱਡਾ ਚਾਹੀਦਾ, ਸਾਰਾ ਕੁਝ ਆਪਣੇ ਕੋਲ ਅਵੇਲੇਬਲ ਹੈ।
ਠੀਕ ਹੈ। ਤੇ ਇਹਦਾ weight ਵਗੈਰਾ ਕੀ ਰਹਿਣ ਵਾਲਾ ਜੀ?
ਵੇਟ ਮੰਨ ਕੇ ਚੱਲੋ ਜੀ, ਆਈਡੀਆ ਟੈਂਕੀ ਦਾ ਕੁਆਂਟਲ ਤੋਂ ਸ਼ੁਰੂ ਹੋ ਜਾਂਦਾ, ਕੁਆਂਟਲ ਤੋਂ ਤਿੰਨ ਜਿੰਨੇ ਤੁਸੀਂ ਕਹੋਗੇ।
ਕੁਆਂਟਲ ਤੋਂ। ਠੀਕ ਹੈ।
ਕੋਈ ਆਪਦਾ ਜ਼ਿੰਮੇਦਾਰ ਭਰਾ ਕਹਿੰਦਾ ਕਿ ਯਾਰ ਮੈਨੂੰ ਇੰਨਾ ਲੰਬਾ ਚਾਹੀਦਾ ਹੈ, ਬਟ ਸਾਨੂੰ ਵਜ਼ਨ ਘੱਟ ਚਾਹੀਦਾ ਹੈ, ਕੋਈ ਸ਼ੌਂਕੀਆ ਲਾਉਣਾ ਚਾਹੁੰਦਾ ਹੈ, ਤੇ ਜਿਵੇਂ ਤੁਸੀਂ ਇਹ ਸਾਨੂੰ ਆਰਡਰ ਕਰੋ, ਅਸੀਂ ਤੁਹਾਡੇ ਹਿਸਾਬ ਨਾਲ ਵੀ ਬੰਪਰ ਨੂੰ ਮੋਡੀਫਾਈ ਕਰ ਦਾਂਗੇ ਜਿਵੇਂ ਤੁਸੀਂ ਕਹੋਗੇ ਆਪਦੀ।
ਠੀਕ ਹੈ। ਠੀਕ ਹੈ।
ਹਾਂ, ਅਗਰ ਤੁਸੀਂ ਕਹੋਗੇ ਕਿ ਆਪ ਤਿਆਰ ਕਰਨਾ ਜੀ, ਇਹ ਨਹੀਂ ਹੈ ਕਿ ਜਿਹੜਾ ਮਰਜ਼ੀ ਅਵੇਲੇਬਲ ਤਿਆਰ ਮਿਲੇ।
ਵੀ ਜਿੰਨਾ ਮਰਜ਼ੀ ਹੈਵੀ ਕਰਵਾ ਸਕਦੇ ਆ।
ਤੁਸੀਂ ਕੋਈ ਕਹਿਣਾ ਚਾਹੁੰਦਾ ਹਾਂ ਵੀ ਲੰਬਾ ਕਰਨਾ, ਕੋਈ ਹੈਵੀ ਕਰਨਾ, ਤਾਂ ਅਸੀਂ ਉਹ ਵੀ ਕਰਕੇ ਦਿੰਦੇ ਹਾਂ, ਤੁਹਾਡੇ ਹਿਸਾਬ ਨਾਲ ਕਸਟਮਾਈਜ਼ ਕਰ ਦਾਂਗੇ ਬੰਪਰ ਨੂੰ।
ਠੀਕ ਹੈ। ਆਹ ਉਤਲੀ ਸਾਈਡ ਵੀਰੇ ਸਿੰਪਲ ਛਤਰੀ ਪਈ ਆ।
ਹਾਂਜੀ, ਇਧਰਲੇ ਪਾਸੇ ਕੱਪੜੇ ਵਾਲੀ ਛਤਰੀਆਂ ਜਿਹੜੀ ਪਹਿਲਾਂ ਕਹਿ ਸਕਦੇ ਪਹਿਲਾਂ ਚੱਲਦੀ, ਪਰ ਹੁਣ ਵੀ ਚੱਲਦੀਆਂ ਨੇ, ਪਰ ਹੁਣ ਫਾਈਬਰ ਦੀ ਜ਼ਿਆਦਾ ਅੱਜ ਕੱਲ੍ਹ ਉਹ ਆ ਗਈ।
ਪਹਿਲਾਂ ਫਾਈਬਰ ਦੀ ਜ਼ਿਆਦਾ ਆ।
ਠੀਕ ਹੈ, ਇਹਨਾਂ 'ਚ ਕੀ ਡਿਫਰੈਂਸ ਹੈ ਦੋਨਾਂ 'ਚ?
ਡਿਫਰੈਂਸ ਇਹ ਆ ਕਿ ਇਹ GI pipe ਆ ਗਿਆ ਜਸਤੀ ਵਾਲਾ।
ਠੀਕ ਹੈ।
ਇਧਰਲੇ ਪਾਸੇ ਆ ਲੋਹੇ ਦਾ ਆ ਗਿਆ, ਜਿਹੜੇ ਫੋਮ ਚੜਾਤੀ, ਡਬਲ ਕੱਪੜਾ, ਝਾਲਰ ਚੁੱਲਰ ਲਾਤੀ ਵਿੱਚ।
ਠੀਕ ਹੈ ਜੀ।
ਹਾਂਜੀ, ਜਿਹੜਾ ਕੋਈ ਜਿਵੇਂ ਆਪਾਂ ਕਹਿੰਦੇ ਏਜੰਸੀ ਤੋਂ tractor ਨਿਕਲੀ ਆਉਂਦਾ, ਸਿੰਪਲ ਸਿੰਪਲ ਛਤਰੀ ਆਉਂਦੀ, ਇਧਰਲੇ ਪਾਸੇ ਤੁਸੀਂ ਦਿਖਾ ਸਕਦੇ ਹੋ।
ਹਾਂਜੀ ਹਾਂਜੀ, ਉਹ ਜਿਵੇਂ ਸਾਹਮਣੇ ਪਈ।
ਕਾਲੇ ਪੈਪਰ 'ਚ ਸਿੰਪਲ ਕੱਪੜਾ, ਤੇ ਇਹ ਵੀ ਸਾਰੇ ਟਰੈਕਟਰਾਂ ਤੁਹਾਨੂੰ ਅਵੇਲੇਬਲ ਮਿਲੂਗੀ।
ਠੀਕ ਹੈ ਜੀ।
ਹਾਂ, ਜਿਹੜਾ ਮਰਜ਼ੀ ਕਲਰ ਲਓ, ਇਹ 'ਚ ਸਾਰਾ ਵਿੱਚ ਅਵੇਲੇਬਲ ਹੈ।
ਠੀਕ ਹੈ ਜੀ। ਤੇ ਆ ਆਪਣੇ ਸਲੈਂਸਰ ਆ ਗਏ ਜੀ ਅਗਲੀ ਸਾਈਡ ਤੇ। modification ਦੇ ਅੰਦਰ ਜਿਵੇਂ ਆਹ ਸਲੈਂਸਰ ਚੱਲ ਰਿਹਾ ਜੀ ਅੱਜ ਦੇ ਟਾਈਮ ਦੇ ਵਿੱਚ, ਆਹ ਚੱਲ ਰਿਹਾ।
ਮੋਡੀਫਾਈ ਦੇ ਅੰਦਰ ਸਟੀਲ ਦਾ ਵੀ ਚੱਲ ਰਿਹਾ ਮੇਨ ਅੱਜ ਕੱਲ੍ਹ, ਜਿਵੇਂ ਹਾਲੈਂਡ ਦੀ ਜਿਹੜੀ ਅੱਜ ਦੀ ਮੰਡੀਰ ਹੈ, ਕਹਿ ਦਿੰਦੀ ਹੈ ਸਿੱਧੀ ਪੈਪ ਸੀਟੀ ਵਾਲੀ ਚਾਹੀਦੀ ਹੈ, ਉਹ ਵੀ ਸਾਰਾ ਕੁਝ ਤਿਆਰ ਹੈ।
ਹਾਂ ਹਾਂ ਹਾਂ, ਸਾਰੇ ਹਰ ਇੱਕ tractor ਦਾ ਮਿਲ ਜਾਏਗਾ ਅਲੱਗ।
ਹਾਂ, ਹੁਣ ਮੰਨ ਕੇ ਚਲੋ ਆ ਸੀਟੀ ਵਾਲੀ ਪਾਈਪ ਆ ਗਈ ਜੀ ਸਿੱਧੀ।
ਠੀਕ ਹੈ ਜੀ।
ਮੰਨ ਕੇ ਚਲੋ ਇਹਦੀ ਕੋਸਟਿੰਗ ਜੇ ਆਪਾਂ ਏਜੰਸੀ 'ਚ ਲਈਏ ਅਰਾਊਂਡ 22-2300 ਰੁਪਏ ਆ ਜਾਂਦੀ ਹੈ, ਆਪਾਂ ਤੁਹਾਨੂੰ 850 ਦੇ ਦਾਂਗੇ।
ਠੀਕ ਹੈ। ਠੀਕ ਹੈ।
ਸਾਡੇ ਕੁਆਲਿਟੀ ਵਧੀਆ ਰਹੂਗੀ, ਕੁਆਲਿਟੀ 'ਚ ਤੁਹਾਨੂੰ ਕੋਈ ਕਮੀ ਨਹੀਂ ਆਊਗੀ।
ਕੁਆਲਿਟੀ
850 ਰੁਪਏ ਦੀ ਪਾਈਪ ਰਹੂਗੀ, ਸੀਟੀ ਵਾਲੀ ਪਾਈਪ ਕਹਿ ਸਕਦੇ ਹੋ।
ਠੀਕ ਹੈ।
ਹਾਂ, ਬਾਕੀ ਕੋਈ ਜਾਲੀ ਵਾਲਾ ਸਲੈਂਸਰ ਚਾਹੀਦਾ, ਕੋਈ ਓਰੀਜਨਲ ਚਾਹੀਦਾ ਜਿਹੜਾ tractor ਦੇ ਨਾਲ ਆਉਂਦਾ, ਸਾਰੇ ਅਵੇਲੇਬਲ ਨੇ ਆਪਣੇ, ਸਾਰੇ ਅਵੇਲੇਬਲ ਨੇ ਸਾਰੇ ਟਰੈਕਟਰਾਂ ਦੇ।
ਠੀਕ ਹੈ, ਸਾਰੇ ਮਿਲ ਜਾਣਗੇ, ਹਰ ਇੱਕ tractor ਦਾ ਜਿਹੜਾ ਸਲੈਂਸਰ ਮਿਲ ਜਾਏਗਾ। ਅਗਲੀ ਸਾਈਡ ਵੀਰੇ ਆ ਕਵਰ ਪਏ ਨੇ ਮੈਨੂੰ ਤਾਂ ਨਾ।
ਹਾਂ, ਮੇਨ ਅੱਜ ਕਸਟਮਰ ਦੀ ਡਿਮਾਂਡ ਆ ਰਹੀ ਹੈ ਕਿ ਸੀਟ ਕੰਫਰਟੇਬਲ ਨਹੀਂ ਹੁੰਦੀ, ਉਹਦੇ ਲਈ ਤੁਸੀਂ ਆਪਾਂ ਇੱਥੇ ਕਰਕੇ ਵੀ ਦਿਖਾਏ ਹੋਏ ਨੇ। ਤੁਸੀਂ ਕਵਰਾਂ ਦੀ ਕੁਆਲਿਟੀ ਦੇਖੋ,
ਠੀਕ ਹੈ।
ਸੀਟਾਂ ਥੱਲੇ ਉਹੀ ਰਹਿਣਗੇ ਜਿਹੜੇ tractor ਦੇ ਨਾਲ ਆਉਂਦੀ। ਇਹ ਨਾ ਸੋਚੇ ਕਿ ਇਹ ਸੀਟ ਹੋਰ ਟਾਈਪ ਦੀ ਹੈ, ਇਹ ਸਿਰਫ ਆਪਾਂ ਇਹਦੇ ਉੱਤੇ ਕਵਰ ਲਏ ਹੋਏ ਨੇ।
ਠੀਕ ਹੈ ਜੀ। ਤੇ ਸੀਟਾਂ ਵੀ ਮਿਲ ਜਾਣਗੀਆਂ ਜੇ ਸੀਟਾਂ ਦੀ ਗੱਲ ਕਰੀਏ?
ਸੀਟਾਂ ਵੀ ਮਿਲ ਜਾਣੀ ਕੰਪਲੀਟ, ਕੋਈ ਭਰਾ ਸੀਟ ਲੈਣਾ ਚਾਹੁੰਦਾ ਸੀਟ ਵੀ ਦੇ ਦਾਂਗੇ। ਬਾਕੀ ਮੋਸਟ ਬਹੁਤ ਕੰਫਰਟੇਬਲ ਰਹਿੰਦਾ ਇਹ ਕਵਰ, ਸਾਰਾ ਫੋਮ ਦਾ ਬਣਿਆ ਹੁੰਦਾ।
ਠੀਕ ਹੈ ਜੀ।
ਹਾਂਜੀ, ਸਾਰੇ ਟਰੈਕਟਰਾਂ ਦਾ ਜਿਹੜਾ ਮਰਜ਼ੀ ਕਲਰ ਹੋਵੇ, ਜਿਹੜੀ ਛੋਟੀ ਵੱਡੀ ਸੀਟ ਹੋਵੇ, ਸਾਰਿਆਂ ਦੇ ਅਵੇਲੇਬਲ ਮਿਲੂਗਾ।
ਹਰ ਇੱਕ tractor ਦੀ ਸੀਟ ਦਾ ਜਿਹੜਾ ਕਵਰ ਮਿਲ ਜਾਏਗਾ। ਠੀਕ ਹੈ ਜੀ। ਤੇ ਸੀਟਾਂ ਕਿਹੜੇ ਕਿਹੜੇ tractor ਦੀਆਂ ਜਿਹੜੀਆਂ ਮਿਲ ਜਾਣਗੀਆਂ?
ਜਿਹੜਾ ਮਰਜ਼ੀ ਹੋਵੇ ਜੀ, ਜਿਹੜਾ ਮਰਜ਼ੀ ਹੋਵੇ।
ਜਿਹੜਾ ਮਰਜ਼ੀ।
ਹੁਣ ਇੱਧਰਲੇ ਪਾਸੇ ਹਾਲੈਂਡ ਦੀ ਮਿੰਡਾ ਦੀ ਓਰੀਜਨਲ ਸੀਟ ਆ ਗਈ, ਜਿਹੜੀ 5620 4x4 ਨੂੰ ਐਡੀਸ਼ਨ ਨੂੰ ਆਉਂਦੀ ਹੈ, ਓਰੀਜਨਲ ਆ ਗਈ।
ਠੀਕ ਹੈ, ਓਰੀਜਨਲ। ਠੀਕ ਹੈ ਜੀ।
ਉਹ ਤੋਂ ਬਾਅਦ ਇਹ swaraj ਦੀ ਆ ਗਈ ਆਰਮ ਰੈਸਟਾਂ ਵਾਲੀ ਸੀਟ।
ਠੀਕ ਹੈ ਜੀ।
ਕੋਈ ਵਿਦਆਊਟ ਆਰਮ ਰੈਸਟਾਂ ਦਾ ਜਾਂ ਜੌਨ ਡੀਅਰ ਦੀ ਲੈਣਾ ਚਾਹੁੰਦਾ, ਸਾਰੀ ਅਵੇਲੇਬਲ ਹੈ।
ਮੰਨ ਕੇ ਚਲੋ ਹਰ ਇੱਕ tractor ਦੀ ਹਰ ਇੱਕ ਤਰ੍ਹਾਂ ਦੀ ਜਿਹੜੀ ਵੀ ਸੀਟ ਚਾਹੀਦੀ ਉਹ ਮਿਲ ਜਾਏਗੀ।
ਹਾਂ, ਬਿਲਕੁਲ ਬਿਲਕੁਲ ਬਿਲਕੁਲ, ਸਾਰੀ ਅਵੇਲੇਬਲ ਰਹਿਣੀ ਆ।
ਠੀਕ ਹੈ ਜੀ। ਤੇ ਵੀਰੇ ਅਗਲੀ ਸਾਈਡ ਆਪਣਾ ਪੂਰਾ ਕੰਪਲੀਟ ਸੈਟਅਪ ਪਿਆ ਹੈ ਨਾ ਮੈਨੂੰ ਲੱਗਦਾ।
ਇਹ ਕੰਪਲੀਟ ਸੈਟ ਜਿਵੇਂ ਆਪਾਂ ਇਹ ਕਹਿੰਦੇ ਨੇ ਹਾਲੈਂਡ ਮਾਡਲ ਛਤਰੀ, ਜਿਹੜੀ ਅੱਜ ਦੀ ਡੇਟ 'ਚ ਚੱਲ ਰਹੀ ਹੈ ਸਿੰਪਲ।
ਠੀਕ ਹੈ ਜੀ।
ਸਿੰਪਲ ਦੀ ਡਿਮਾਂਡ ਵੱਧ ਆਉਂਦੀ ਹੈ ਅੱਜ ਲਾਈਟਾਂ ਵਾਲੇ ਨਾਲੋਂ।
ਠੀਕ ਹੈ ਜੀ। ਹੂੰ ਹੂੰ
ਇਹਦੀ ਕੋਸਟਿੰਗ ਤੁਹਾਨੂੰ ਮੰਨ ਕੇ ਚੱਲੋ ਸਣੇ ਯੂਪਾਈ ਸਟਾਰਟ ਕਰ ਦਾਂਗੇ ਆਪਾਂ 9000 ਤੋਂ।
9000 ਤੋਂ ਸ਼ੁਰੂ ਕਰ ਦਾਂਗੇ।
9000 ਤੋਂ ਹਾਲੈਂਡ ਮਾਡਲ ਦੀ ਸਟਾਰਟ ਹੋ ਜਾਏਗੀ।
ਠੀਕ ਹੈ।
ਉਹ ਜਿਵੇਂ ਤੁਸੀਂ ਕਹੋਗੇ, ਜਿਵੇਂ ਕੋਈ ਯੂਪਾਈ ਹੈਵੀ ਲਾਉਣਾ ਚਾਹੁੰਦਾ, ਕੋਈ ਫਾਈਬਰ ਦੀ ਹੋਰ ਵਧੀਆ ਕੁਆਲਿਟੀ ਲਾਉਣਾ ਚਾਹੁੰਦਾ ਹੈ, ਉਹ ਮੰਨ ਕੇ ਚੱਲੋ ਅਰਾਊਂਡ 10-12 ਦੇ ਕਰੀਬ ਹੀ ਚਲੀ ਜਾਂਦੀ ਹੈ ਇਹ।
ਹੂੰ ਹੂੰ ਠੀਕ ਹੈ, 10 12।
ਹਾਂਜੀ,
ਤੇ ਆਹ ਜਿਹੜੀਆਂ ਲਾਈਟਾਂ ਦੇਖ ਰਹੇ ਹਾਂ ਜੀ, ਲਾਈਟਾਂ ਦੀ 4-5 ਤਾਂ ਇੱਥੇ ਨੇ, ਬਾਕੀ ਹੋਰ ਵੀ ਦਿਖਾਓ
ਲਾਈਟਾਂ ਮਹਾਰਾਜ ਜਿਹੋ ਜਿਹੇ ਹਿਸਾਬ ਦੀ ਕਹੋਗੇ ਉਹੋ ਜਿਹੀ ਲਾਈਟਾਂ ਆਪਣੇ ਕੋਲ ਅਵੇਲੇਬਲ ਨੇ, ਬਟ ਤੁਹਾਨੂੰ ਆਪਾਂ ਕਵਰ ਕਰਾਵਾਂਗੇ ਜਿਹੜੇ ਹਿਸਾਬ ਦੇ ਅੱਜ ਕੱਲ੍ਹ ਲੈਂਸ ਚੱਲੇ ਹੋਏ ਨੇ, ਲੈਂਸ ਚੱਲੇ ਹੋਏ ਨੇ, ਬਾਰ ਲਾਈਟਸ ਚੱਲੀ ਹੋਈ ਨੇ।
ਅਵੇਲੇਬਲ ਹੋਣਗੇ। ਹਾਂਜੀ,
ਅੱਜ ਮੈਂ ਤੁਹਾਨੂੰ bar light ਦਿਖਾ ਦਿੰਦਾ ਨੇ, ਇੱਕ ਮਿੰਟ ਦੇ ਲਓ।
ਠੀਕ, bar lights ਦਿਖਾ ਦਿਓ
ਹੁਣ ਆ ਗਈ 51 ਇੰਚੀ ਲਾਈਟ, full mercury, full heavy quality.
ਇਹ ਵਾਲੀ। ਹੂੰ
ਇਹ ਜਿਵੇਂ ਟੋਇਟਾ ਦਾ ਪਿੱਕਾ ਹੋ ਗਿਆ, ਹਾਈਲੈਕਸ ਹੋ ਗਿਆ, ਇਸੂਜੂ ਦਾ ਹੋ ਗਿਆ, ਕੋਈ ਬਲੈਰੋ ਤੇ ਲਾਉਣਾ ਚਾਹੁੰਦਾ ਫਰੰਟ ਤੇ, ਇਹ ਫੁੱਲ ਲੰਬੀ ਕਵਰ ਕਰਦੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਰਾਤ ਨੂੰ ਰੋਸ਼ਨੀ ਬਹੁਤ ਬਹੁਤ ਵਧੀਆ ਰਹੂਗੀ।
ਠੀਕ ਹੈ ਜੀ।
ਕੋਈ ਹਾਲੈਂਡ ਦੀ ਜਿਵੇਂ ਐਡੀਸ਼ਨ ਦੀ ਛਤਰੀ ਨਾਲ ਕੰਪਨੀ ਦਿੰਦੀ ਹੈ, ਉਹਦੇ ਲਈ 41 ਇੰਚੀ ਕਰਵ ਫੁੱਲ ਮਰਕਰੀ 'ਚ ਵਧੀਆ ਕੁਆਲਿਟੀ, ਲਾਈਟ ਬਹੁਤ ਵਧੀਆ ਰਹੂਗੀ।
ਠੀਕ ਹੈ ਜੀ। ਕਰਵ। ਠੀਕ ਹੈ ਜੀ।
31 ਇੰਚੀ ਜਿਹੜੀ ਹੁਣ ਆਪਾਂ ਛਤਰੀ ਕਵਰ ਕਰੀ ਹੈ, ਉਹਦੇ ਅੱਗੇ ਲੱਗ ਜਾਂਦੀ ਹੈ।
ਇਹ ਸਿੱਧੀ ਲਾਈਟ ਆ ਜਾਂਦੀ।
ਉਹ ਹਾਂ, ਇਹ ਸਿੱਧੀ ਹੈ, ਉਹ ਵੀ ਅਵੇਲੇਬਲ ਹੈ।
ਠੀਕ ਹੈ ਜੀ।
ਕੋਈ ਸਿੰਪਲ ਚ ਲੈਣਾ ਚਾਹੁੰਦਾ, ਮਰਕਰੀ ਨਹੀਂ ਲੈਣਾ ਚਾਹੁੰਦਾ, ਮਤਲਬ ਹਰ ਟਾਈਪ ਦੀ bar light ਸਾਰੀ ਅਵੇਲੇਬਲ ਨੇ ਆਪਣੇ ਕੋਲ।
ਠੀਕ ਹੈ ਜੀ।
ਹਾਂਜੀ।
ਤੇ ਜੇ ਹੋਰ ਲਾਈਟਾਂ ਲੈਂਸਾਂ ਦੀ ਗੱਲ ਕਰੀਏ ਜਿਹੜੇ ਛੋਟੇ।
ਲੈਂਸ ਆ ਜਾਓ, ਆਪਾਂ ਤੁਹਾਨੂੰ ਲੈਂਸ ਕਵਰ ਕਰਾ ਦਿੰਦੇ ਆ।
ਠੀਕ ਹੈ ਜੀ।
ਇਹ ਹੋ ਜਾਂਦਾ।
ਚਲੋ ਲਾਈਟਾਂ ਦਿਖਾਓ ਜਿਹੜੀਆਂ ਹੁਣ ਅੱਜ ਦੇ ਟਾਈਮ 'ਚ ਟ੍ਰੈਂਡ ਚੱਲ ਰਿਹਾ ਜੀ।
ਹਾਂ, ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਲੈਂਸ ਜਿਵੇਂ ਹੁਣ ਤੁਸੀਂ ਦੇਖ ਲਓ 5 ਵਾਲੇ, 6 ਵਾਲੀ ਲਾਈਟ ਦਾ ਚਾਨਣ ਹੁੰਦਾ ਬਹੁਤ ਹੀ ਜ਼ਿਆਦਾ, ਪੀਲੀ ਵੀ ਚੱਲਦੀ ਹੈ, ਚਿੱਟੀ ਵੀ ਚੱਲਦੀ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ, ਆਪਸ਼ਨਲ।
ਮੇਨ ਇਹਨਾਂ 'ਚ ਕੰਪਲੇਂਟ ਖਰਾਬ ਹੋਣ ਦੀ ਕਦੇ ਨਹੀਂ ਆਉਂਦੀ, ਪਾਣੀ ਨਹੀਂ ਜਾਂਦਾ, ਰੇਤਾ ਨਹੀਂ ਜਾਂਦਾ, ਸਾਰੀ ਸ਼ੀਲਡ ਬੰਦ ਹੁੰਦੀ ਹੈ।
ਠੀਕ ਹੈ ਜੀ।
6 ਵਾਲੇ, 5 ਵਾਲੇ, 4 ਵਾਲੇ, ਸਾਰੀ ਕੁਆਲਿਟੀ ਅਵੇਲੇਬਲ ਮਿਲੂਗੀ।
ਠੀਕ ਹੈ ਜੀ। ਠੀਕ ਹੈ ਜੀ।
ਕੋਈ ਇਹ 'ਚ ਆ ਗੋਲ ਵਾਲਾ ਲੈਣਾ ਚਾਹੁੰਦਾ, ਆ ਵੀ ਅਵੇਲੇਬਲ ਆ।
ਠੀਕ ਹੈ ਜੀ।
ਆ ਲੈਂਸ ਮਤਲਬ ਹਰੇਕ ਟਾਈਪ ਦੇ ਮਿਲਣਗੇ ਤੁਹਾਨੂੰ। ਕੋਈ ਸਟਾਰ ਲਾਈਟ ਜਿਵੇਂ ਹੁਣ ਟਰੈਕਟਰਾਂ ਦੇ ਥੱਲੇ ਲੱਗਣ ਲੱਗ ਗਈਆਂ, ਲਾਈਨਾਂ ਨਿਕਲਦੀਆਂ ਨੇ, ਉਹ ਸਟਾਰ ਲਾਈਟ, ਬੱਤੀਆਂ, ਸਾਰਾ ਕੁਝ ਅਵੇਲੇਬਲ।
ਠੀਕ ਹੈ, ਆਹ ਦੋ ਵਾਲਾ। ਹੂੰ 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 ਹੂੰ।
ਹੁਣ ਜਿਵੇਂ ਇਹ ਫਰੰਟ ਤੇ ਬੰਪਰ ਤੇ ਜਾਂ ਫਾਈਬਰ ਛਤਰੀ ਤੇ ਜਿੱਥੇ ਮਰਜ਼ੀ ਲਾਓ।
ਆਹ ਲਾਈਟ ਕਿਹੜੀ ਆ ਗਈ ਜੀ? ਠੀਕ ਹੈ ਜੀ।
ਪਾਰਕਿੰਗ ਮੋਡ ਵੀ ਰਹੂਗਾ ਇਹ 'ਚ, ਲੋਹੇ ਦੀ ਬਾਡੀ ਰਹੂਗੀ, ਅੱਗੇ ਲਾਈਟ ਤੇ ਫੋਕਸ ਬਹੁਤ ਵਧੀਆ ਹੁੰਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹੁਣ ਆਈਟਮ ਆ ਗਈ, ਇਹ 'ਚ ਕੀ ਹੈ, ਰੈੱਡ ਤੇ ਬਲੂ ਵੀ ਚੱਲਦੇ ਆ ਸਾਈਡ ਤੇ, ਪੁਲਿਸ ਵਾਲਾ ਜਿਵੇਂ ਆਪਾਂ PCR ਕਹਿ ਸਕਦੇ ਹਾਂ।
ਹਾਰਨ ਵੀ ਆਉਣ। ਠੀਕ ਹੈ ਜੀ।
ਕੱਲੀ ਯੈਲੋ ਵਾਈਟ ਫਲੈਸ਼ ਇਕੱਠੀਆਂ, ਫਲੈਸ਼ ਬਹੁਤ ਵਧੀਆ ਚੱਲਦਾ ਹੈ।
ਠੀਕ ਹੈ ਜੀ।
ਇਹਦੀ ਪ੍ਰਾਈਸ ਦੀ ਗੱਲ ਕਰੀਏ, 300 ਰੁਪਏ ਦਾ ਪੀਸ ਆਪਾਂ ਕਸਟਮਰ ਨੂੰ ਦੇ ਦਿੰਦੇ ਹਾਂ।
ਪੀਸ 300।
ਪੀਸ 300 ਰੁਪਏ ਦਾ ਪੀਸ, ਰੇਟ ਦੀ ਗਾਰੰਟੀ ਰਹੂਗੀ ਸਾਡੀ, ਕੁਆਲਿਟੀ ਦੀ ਬਹੁਤ ਵਧੀਆ ਗਾਰੰਟੀ ਰਹੂਗੀ।
ਠੀਕ ਹੈ। ਆਹ ਜਿਹੜੀਆਂ ਬੱਤੀਆਂ ਨੇ ਜੀ, ਇਹ ਕਿਵੇਂ ਦੀ ਕੁਆਲਿਟੀ ਹੈ ਇਹਨਾਂ ਦੀ?
ਹਾਂ, ਬੱਤੀਆਂ ਬਹੁਤ ਹੀ ਹੈਵੀ ਕੁਆਲਿਟੀ 'ਚ ਰਹਿਣਗੀਆਂ, ਸਿੰਪਲ ਵੀ ਰਹੂਗੀ ਤੇ ਆ ਵੀ ਰਹੂਗੀ, ਅੱਡ ਅੱਡ ਇਹ 'ਚ ਹੋਰ ਵੀ ਰੇਂਜ ਨੇ।
ਠੀਕ ਹੈ ਜੀ। ਠੀਕ ਹੈ। ਤੇ ਇੱਕ ਆਹ ਬੱਤੀ ਹੈ ਜੀ,
ਇਹ ਮਾਊਸ ਲਾਈਟਾਂ ਜਿਹੜੇ ਫਾਈਬਰ ਦੇ ਉੱਤੇ ਲੱਗ ਜਾਂਦੀਆਂ ਨੇ।
ਫਾਈਬਰ ਦੇ ਉੱਤੇ।
ਹਾਂਜੀ।
ਠੀਕ ਹੈ ਜੀ। ਤੇ ਉਹ ਪਰਲੀ ਸਾਈਡ ਆਹ ਦੇਖ ਰਹੇ ਹਾਂ ਆਪਣਾ ਹੌਰਨ ਜੀ।
ਹਾਂ, ਹੋਰਨ ਜਿਵੇਂ ਬੰਪਰ ਦੇ ਥੱਲੇ ਕੋਈ 4 ਹੋਰਨ ਲਾਉਣੇ ਹੋਣ, ਹਾਂਜੀ, ਸਾਰਾ ਕੁਝ ਅਵੇਲੇਬਲ ਹੁੰਦਾ ਹੈ।
ਕਿੰਨੇ? ਠੀਕ ਹੈ ਜੀ, ਮਿਲ ਜਾਏਗਾ। ਤੇ ਐਡਰੈਸ ਦੱਸ ਦਿਓ ਜੀ ਇੱਕ ਵਾਰੀ ਆਪਣਾ।
ਐਡਰੈਸ ਤੁਹਾਡਾ ਰਹੂਗਾ ਚੰਡੀਗੜ੍ਹ ਰੋਡ, ਨੀਅਰ ਨੀਲਮ ਹੋਟਲ, ਚੋਪੜਾ tractor ਟੋਹਾਣਾ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਜਿਵੇਂ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ, ਆਪਾਂ ਇੱਕ ਬ੍ਰਾਂਚ ਹੋਰ ਖੋਲੀ ਹੈ ਨਵੀਂ, ਹਿਸਾਰ, ਹਰਿਆਣਾ, ਹਿਸਾਰ ਖੋਲੀ ਹੈ।
ਹਾਂਜੀ। ਠੀਕ ਹੈ ਜੀ। ਹਿਸਾਰ।
ਆਹੀ ਸਾਰਾ ਸੇਮ ਸੈਟਅਪ ਰਹੂਗਾ ਉੱਥੇ।
ਠੀਕ। ਠੀਕ ਹੈ ਜੀ।
ਜਿਹੜੇ ਉੱਥੇ ਦੇ ਭਰਾ ਨੇ, ਆਪਣੇ ਜ਼ਿਮੀਂਦਾਰ ਭਰਾ ਨੇ, ਉੱਥੇ ਕੰਟੈਕਟ ਕਰ ਸਕਦੇ ਨੇ।
ਹੂੰ ਹੂੰ। ਠੀਕ ਹੈ ਜੀ।
ਬਹੁਤ ਹੀ ਵਧੀਆ ਉੱਥੇ ਆਪਾਂ ਸੈਟਅਪ ਕਰਿਆ।
ਉੱਥੋਂ ਦਾ ਐਡਰੈਸ ਕੀ ਹੈ ਜੀ?
ਉੱਥੋਂ ਦਾ ਐਡਰੈਸ ਵਿਕਾਸ ਨਗਰ, ਨੀਅਰ ਵਿਕਾਸ ਨਗਰ, ਬਰਵਾਲਾ ਮੇਨ ਰੋਡ ਤੇ, ਬਿਜਲੀ ਘਰ ਦੇ ਬਿਲਕੁਲ ਕੋਰਨਰ ਤੇ, ਆਹ ਚੋਪੜਾ tractor ਅਸੈਸਰੀ, ਉੱਥੇ ਵੀ ਚੋਪੜਾ tractor ਰਹੂਗਾ।
ਠੀਕ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਕਿ ਤੇ ਆਪਣਾ Instagram ਤੇ ਅਕਾਊਂਟ ਵੀ ਰਹੂਗਾ ਚੋਪੜਾ tractor ਟੋਹਾਣਾ, ਚੋਪੜਾ tractor ਹਿਸਾਰ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜੇ ਵੀ ਆਈਟਮਾਂ ਹੁਣ ਨਵੀਆਂ ਚੱਲਦੀਆਂ ਨੇ, ਜਿਹੜੀ ਨਵੀਂ ਆਈਟਮ ਆਉਂਦੀ ਹੈ, ਜਿਹੜੀ ਅਪਡੇਟ ਆਉਂਦੀ ਹੈ, ਤੁਸੀਂ Instagram ਦਾ ਪੇਜ ਫੋਲੋ ਕਰੋ, ਉੱਥੇ ਸਾਰੀਆਂ ਤੁਹਾਨੂੰ ਅਪਡੇਟ ਉੱਥੇ ਮਿਲ ਜਾਣਗੀਆਂ, ਜਿਹੜੀ ਜਿਹੜੀ ਆਈਟਮ ਆਪਣੇ ਕੋਲ ਆਉਂਦੀਆਂ ਨੇ।
ਠੀਕ ਹੈ ਜੀ। ਉਹਨਾਂ ਦੇ ਸਾਰਾ ਅਪਡੇਟ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਵੀਡੀਓ ਨੂੰ ਸ਼ੇਅਰ ਕਰਿਆ ਜੀ, ਕਿਵੇਂ ਲੱਗੀ ਜਰੂਰ ਦੱਸਿਆ ਕਮੈਂਟ ਕਰਕੇ। ਧੰਨਵਾਦ।